ਬਲਾਕ ਡੇਰਾ ਬਾਬਾ ਨਾਨਕ ਦੀਆਂ ਅਠਾਨਵੇਂ ਹੜ੍ਹ ਪ੍ਰਭਾਵਿਤ ਪਿੰਡਾਂ ਦੀਆਂ ਪੰਚਾਇਤਾਂ ਨੂੰ ਸਫਾਈ ਲਈ ਵਿਧਾਇਕ ਰੰਧਾਵਾ ਨੇ ਦੋ ਦੋ ਲੱਖ ਰੁਪਏ ਦੀ ਰਾਸ਼ੀ ਦੇ ਚੈੱਕ ਵੰਡੇ ਨੇ। ਇਸ ਵੇਲੇ ਇੱਥੇ ਪਹੁੰਚੇ ਲੋਕ ਬਹੁਤ ਖੁਸ਼ ਨਜ਼ਰ ਆਏ ਨੇ। ਲੋਕਾਂ ਦਾ ਕਹਿਣਾ ਹੈ ਕਿ ਸਰਕਾਰਾਂ ਤਾਂ ਬਹੁਤ ਆਈਆਂ, ਪਰ ਕਿਸੇ ਨੇ ਲੋਕਾਂ ਦਾ ਇੰਨਾ ਨਹੀਂ ਸੋਚਿਆ ਜਿੰਨਾ ਇਹ ਸਰਕਾਰ ਸੋਚ ਰਹੀ ਹੈ। ਭਾਰੀ ਬਰਸਾਤ ਅਤੇ ਹੜ੍ਹ ਕਾਰਨ ਬਹੁਤ ਸਾਰੇ ਲੋਕ ਪ੍ਰਭਾਵਿਤ ਹੋਏ ਸਨ। ਘਰਾਂ ਦੇ ਘਰ ਤਬਾਹ ਹੋ ਗਏ ਸਨ। ਇਲਾਕੇ ਦੀ ਇੱਕ ਔਰਤ ਨੇ ਸਰਕਾਰ ਦਾ ਧੰਨਵਾਦ ਕਰਦੇ ਹੋਏ ਆਖਿਆ ਹੈ ਕਿ ਜਦੋਂ ਦਾ ਸਾਡਾ ਇਲਾਕਾ ਇਸ ਪਾਰਟੀ ਦੇ ਨਾਲ ਜੁੜਿਆ ਹੈ, ਉਦੋਂ ਤੋਂ ਇਲਾਕੇ ਦੇ ਵਿੱਚ ਬਹੁਤ ਸਕੂਨ ਹੈ। ਇਸ ਸਰਕਾਰ ਦੇ ਵੱਲੋਂ ਨਸ਼ੇ ਤੇ ਵੀ ਠੱਲ੍ਹ ਪਾਈ ਗਈ ਹੈ। ਨੌਜਵਾਨ ਨਸ਼ੇ ਤੋਂ ਮੁਕਤ ਹੋ ਰਹੇ ਨੇ। ਸਰਕਾਰ ਉਂਝ ਵੀ ਸੂਬਾ ਵਾਸੀਆਂ ਦੀ ਮਦਦ ਕਰ ਰਹੀ ਹੈ। ਹੜ੍ਹ ਪ੍ਰਭਾਵਿਤ ਪਿੰਡਾਂ ਦੀਆਂ ਪੰਚਾਇਤਾਂ ਨੂੰ ਹੁਣ ਦੋ ਦੋ ਲੱਖ ਰੁਪਏ ਦੀ ਰਾਸ਼ੀ ਦੇ ਚੈੱਕ ਵੰਡੇ ਗਏ ਨੇ, ਜਿਸ ਕਰਕੇ ਲੋਕ ਖੁਸ਼ ਨੇ। ਹੜ੍ਹਾਂ ਕਾਰਨ ਘਰਾਂ ਦਾ ਬਹੁਤ ਨੁਕਸਾਨ ਹੋਇਆ ਸੀ। ਸਰਕਾਰ ਨੇ ਉਹਨਾਂ ਦੇ ਲਈ ਮਦਦ ਦਾ ਹੱਥ ਵਧਾਇਆ ਹੈ। ਹੁਣ ਦੋ ਦੋ ਲੱਖ ਰੁਪਏ ਦੀ ਰਾਸ਼ੀ ਦੇ ਚੈੱਕ ਵੰਡ ਕੇ ਸਰਕਾਰ ਨੇ ਹੋਰ ਸਹਿਯੋਗ ਦਿੱਤਾ ਹੈ, ਜਿਸ ਨਾਲ ਪਿੰਡਾਂ ਦੇ ਵਿੱਚ ਸਫਾਈ ਕਰਵਾਈ ਜਾਵੇਗੀ। ਵਿਧਾਇਕ ਦਾ ਕਹਿਣਾ ਹੈ ਕਿ ਤੁਹਾਨੂੰ ਦੋ ਦੋ ਲੱਖ ਰੁਪਏ ਦੀ ਰਾਸ਼ੀ ਦੇ ਚੈੱਕ ਦਿੱਤੇ ਗਏ ਨੇ, ਇਹ ਸਿਰਫ ਸਫਾਈ ਦੇ ਲਈ ਨੇ। ਤੁਸੀਂ ਸਫਾਈ ਦੇ ਲਈ ਮਸ਼ੀਨਾਂ ਦੀ ਵਰਤੋਂ ਵੀ ਕਰ ਸਕਦੇ ਹੋ। ਉਹਨਾਂ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਸੂਬਾ ਸਰਕਾਰ ਆਮ ਲੋਕਾਂ ਦੇ ਲਈ ਹਮੇਸ਼ਾ ਖੜ੍ਹੀ ਹੈ। Jan Hetaishi ਦੇ ਲਈ ਗੁਰਦਾਸਪੁਰ ਤੋਂ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਜਗਰਾਜ ਸਿੰਘ, ਪਿੰਡ ਰੱਤੜ ਛੱਤੜ। ਅੱਜ ਜੋ ਬੀਡੀਪੀਓ ਦਫ਼ਤਰ ਪ੍ਰੋਗਰਾਮ ਹੋਇਆ, ਜੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਸਾਡੇ ਡੇਰਾ ਬਾਬਾ ਨਾਨਕ ਬਲਾਕ ਦੇ ਵਿੱਚ ਹੜ੍ਹ ਦੇ ਨਾਲ ਕਾਫੀ ਪਿੰਡ ਪ੍ਰਭਾਵਿਤ ਹੋਏ ਸੀ, ਜਿਨ੍ਹਾਂ ਨਾਲ ਪਿੰਡਾਂ ਦੀਆਂ ਗਲੀਆਂ ਕਾਫੀ ਨੁਕਸਾਨ ਹੋਇਆ ਸੀ। ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਇਤਿਹਾਸਿਕ ਫੈਸਲਾ ਕੀਤਾ ਆਮ ਆਦਮੀ ਪਾਰਟੀ ਮਾਨ ਸਰਕਾਰ ਨੇ ਭਗਵੰਤ ਮਾਨ ਜੀ ਦੇ ਰਹਿਨੁਮਾਈ ਹੇਠ। ਅੱਜ ਐਮਐਲਏ ਗੁਰਦੀਪ ਸਿੰਘ ਰੰਧਾਵਾ ਜੀ ਨੇ ਸਾਰੇ ਪਿੰਡਾਂ ਦੇ ਮੋਹਤਬਰ ਸਰਪੰਚਾਂ ਨੂੰ ਅੱਜ ਦੋ ਦੋ ਲੱਖ ਰੁਪਏ ਦੇ ਚੈੱਕ ਵੰਡੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਇਹ ਇਤਿਹਾਸਿਕ ਫੈਸਲਾ ਲੈ ਕੇ ਪਿੰਡਾਂ ਦੀ ਬਾਂਹ ਫੜੀ, ਸਰਪੰਚਾਂ ਦੀ ਬਾਂਹ ਫੜੀ, ਪੰਚਾਇਤਾਂ ਦੀ ਬਾਂਹ ਫੜੀ। ਇੱਕ ਵਾਰੀ ਤੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਮੈਂ ਪਿੰਡ ਸਾਧਾਂਵਾਲੀ ਤੋਂ ਕਰਮਜੀਤ ਕੌਰ ਬੋਲਣ ਡਈ ਜੇ। ਅਸੀਂ ਇਹ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਜੋ ਵੀ ਪਹਿਲਾਂ ਤੋਂ ਆਏ ਆ, ਜੋ ਵੀ ਕੁਛ ਹੁੰਦਾ ਰਿਹਾ ਵਾ, ਨਸ਼ਿਆਂ ਵਿਰੋਧੀ ਹੁੰਦਾ ਰਿਹਾ। ਨਸ਼ਾ ਬਹੁਤ ਜ਼ਿਆਦਾ ਹਰ ਇੱਕ ਪਾਰਟੀ ਨੇ ਲਿਆਂਦਾ ਵਾ, ਪਰ ਸਾਨੂੰ ਉਦੋਂ ਦਾ ਸਕੂਨ ਮਿਲਿਆ ਜਦੋਂ ਦੇ ਅਸੀਂ ਇਸ ਪਾਰਟੀ ਨਾਲ ਜੁੜੇ ਆ, ਤੇ ਸਾਡੇ ਪਿੰਡ ਵੀ ਬਹੁਤ ਸੁਰੱਖਿਆ ਹੋਈ ਆ ਤੇ ਹਰ ਇੱਕ ਥਾਵਾਂ ਤੇ ਹੋਈ ਆ। ਤੇ ਅਸੀਂ ਇਹੋ ਹੀ ਅਪੀਲ ਕਰਦੇ ਆ ਵੀ ਸਰਕਾਰਾਂ ਇਹੋ ਹੀ ਆਉਣ ਤੇ ਇਹਨਾਂ ਦਾ ਹੀ ਅਸੀਂ ਧੰਨਵਾਦ ਕਰਾਂਗੇ ਤੇ ਇਹਨਾਂ ਦਾ ਹੀ ਸਾਥ ਦਾਂਗੇ। ਜੋ ਵੀ ਪੈਸਾ ਧੇਲਾ ਅੱਗੇ ਨਹੀਂ ਸੀ ਮਿਲਦੇ ਹੁੰਦੇ, ਪਰ ਹੁਣ ਖਰਾਬਾ ਵੀ ਬਹੁਤ ਵਧੀਆ ਮਿਲਿਆ ਤੇ ਜੋ ਵੀ ਸਰਕਾਰ ਇਹ ਹੁਣ ਅੱਜ ਸਕੀਮ ਚੱਲੀ ਹੈ, ਇਹ ਵੀ ਬਹੁਤ ਵਧੀਆ ਵਾ ਤੇ ਅਸੀਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਤੇ ਅਸੀਂ ਇਹ ਪਾਰਟੀ ਨਾਲ ਜੁੜ ਕੇ ਰਹਾਂਗੇ ਤੇ ਕੰਮ ਕਰਾਂਗੇ ਸਮਾਜ ਸੇਵਾ।
ਅੱਜ ਕਿੰਨੇ ਲੱਖ ਦਾ ਚੈੱਕ ਮਿਲਿਆ?
ਅੱਜ ਦੋ ਦੋ ਲੱਖ ਦਾ ਚੈੱਕ ਮਿਲਿਆ। ਅੱਗੇ ਵੀ ਇਹਨਾਂ ਨੇ ਕਿੱਲਿਆਂ ਦੇ ਹਿਸਾਬ ਨਾਲ ਹੀ ਪੈਲੀਆਂ ਦਾ ਮੁਆਵਜ਼ਾ ਦਿੱਤਾ ਵਾ। ਵੀਹ ਵੀਹ ਹਜ਼ਾਰ ਰੁਪਇਆ ਇੱਕ ਕਿੱਲੇ ਦਾ ਮਿਲਿਆ। ਹਰ ਕਿਸਾਨ ਬਹੁਤ ਵਧੀਆ ਵਾ, ਉਹਨਾਂ ਨੂੰ ਖੁਸ਼ੀ ਵੀ ਹੋਈ ਆ ਤੇ ਉਹਨਾਂ ਦਾ ਘਰ ਬਾਹਰ ਤੇ ਤੁਹਾਨੂੰ ਪਤਾ ਹੀ ਹੈ ਕਿੰਨਾ ਨੁਕਸਾਨ ਹੋਇਆ ਪਾਣੀ ਆਉਣ ਕਾਰਨ। ਸਾਡਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਹ ਪਿੰਡ ਸਾਧਾਵਾਲੀ ਤੇ। ਤੇ ਅਸੀਂ ਹੁਣ ਇਹੋ ਹੀ ਅਪੀਲ ਕਰਦੇ ਹਾਂ ਵੀ ਚਲੋ ਸਰਕਾਰਾਂ ਜੋ ਵੀ ਸਹਿਯੋਗ ਦੇਣ ਡਈਆਂ ਵਾ ਵਧੀਆ ਵਾ, ਪਰ ਇਹਨਾਂ ਨੂੰ ਤਾਂ ਥੋੜਾ ਹੀ ਟਾਈਮ ਹੋਇਆ ਵਾ ਤੇ ਅਗਲੀਆਂ ਸਰਕਾਰਾਂ ਕਿੰਨਾ ਕਿੰਨੇ ਟਾਈਮ ਦੀਆਂ ਆਈਆਂ ਵਾ ਤੇ ਸਾਨੂੰ ਉਹਨਾਂ ਤੋਂ ਕੋਈ ਲਾਭ ਨਹੀਂ ਹੋਇਆ। ਪਰ ਹੁਣ ਅਸੀਂ ਬਹੁਤ ਖੁਸ਼ ਹਾਂ ਇਹ ਸਰਕਾਰ ਦੇ ਨਾਲ ਜੁੜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੇਰਾ ਬਾਬਾ ਨਾਨਕ ਚ ਆਏ ਆ ਤਾਂ ਪਿਛਲੇ ਦਿਨੀ ਜਿਹੜੀਆਂ ਬਾਰਿਸ਼ਾਂ ਕਰਕੇ ਬਹੁਤ ਸਾਰੇ ਪਿੰਡ ਜਿਹੜੇ ਹੜ੍ਹ ਪ੍ਰਭਾਵਿਤ ਸੀਗੇ, ਉਹਨਾਂ ਪਿੰਡਾਂ 'ਚ ਬਹੁਤ ਸਾਰੇ ਹੜ੍ਹਾਂ ਕਾਰਨ ਨੁਕਸਾਨ ਹੋਇਆ। ਸਫਾਈ ਨੂੰ ਲੈ ਕੇ ਜਾਂ ਹੋਰ ਛੋਟੀਆਂ ਮੋਟਾ ਕੰਮ ਜਿਹੜਾ ਸੀਗਾ ਉਹਦਾ ਲੈ ਕੇ, ਉਹਦੇ ਸਬੰਧ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜਾ ਫੈਸਲਾ ਕੀਤਾ ਗਿਆ ਕਿ ਉਹਨਾਂ ਹਰ ਪਿੰਡ ਨੂੰ ਦੋ ਦੋ ਲੱਖ ਰੁਪਏ ਆਪਾਂ ਸਫਾਈ ਵਜੋਂ ਦਿੱਤਾ। ਪਰ ਉਹਦੇ ਸਾਰੇ ਅਠਾਨਵੇਂ ਪਰ ਸੀਗੇ ਪਿੰਡ ਜਿਹੜੇ ਡੇਰਾ ਬਲਾਕ ਦੇ, ਉਹਨਾਂ ਸਾਰੇ ਸਰਪੰਚਾਂ ਨੂੰ ਅੱਜ ਬੁਲਾ ਕੇ ਦੋ ਦੋ ਲੱਖ ਰੁਪਏ ਦੇ ਜਿਹੜੇ ਸੈਂਕਸ਼ਨ ਲੈਟਰ ਆਪਾਂ ਦਿੱਤੇ ਨੇ, ਉਹਨਾਂ ਦੇ ਸਾਰਿਆਂ ਦੇ ਖਾਤਿਆਂ 'ਚ ਅੱਜ ਜਿਹੜਾ ਪੈਸੇ ਦੋ ਦੋ ਲੱਖ ਰੁਪਏ ਸਫਾਈ ਵਾਸਤੇ ਪਾਤਾ। ਤਾਂ ਮੈਂ ਪੂਰੀ ਉਮੀਦ ਹੈ ਕਿ ਸਰਪੰਚ ਜਿਸ ਕਾਰਜ ਵਾਸਤੇ ਪੈਸੇ ਦਿੱਤੇ ਨੇ, ਉਹ ਸਹੀ ਤਰੀਕੇ ਤੇ ਸਹੀ ਜਗ੍ਹਾ ਪੈਸੇ ਵਰਤੇ।
ਇਹ ਸਰਪੰਚ ਦੋ ਦੋ ਲੱਖ ਦਾ ਕਿਹੜੇ ਕਿਹੜੇ ਕਾਰਜ ਕਰਨਗੇ ਪਿੰਡ?
ਆ ਬਿਲਕੁਲ ਸਫਾਈ ਦਾ ਹੀ ਹੈ ਜੀ। ਇਹ ਦੋ ਲੱਖ ਸਿਰਫ ਸਫਾਈ ਵਾਸਤੇ ਦਿੱਤਾ, ਚਾਹੇ ਫੋਗ ਮਸ਼ੀਨਾਂ ਦੇ ਵਿੱਚ ਆਪਣਾ ਮੱਛਰ ਮਾਰ ਲੈਣ, ਕੁਝ ਵੀ ਕਿਸੇ ਤਰ੍ਹਾਂ ਦੀ ਸਫਾਈ ਹੋਵੇ ਪਿੰਡ 'ਚ, ਚਾਹੇ ਸਕੂਲਾਂ ਦੀ ਸਫਾਈ ਕਰਾ ਲੈਣ, ਚਾਹੇ ਪਿੰਡਾਂ 'ਚ ਰੂੜੀਆਂ ਕਚਰਾ ਕੁਝ ਵੀ ਪਿਆ, ਉਹ ਸਫਾਈ ਉਹ ਜਿੱਥੇ ਮਰਜ਼ੀ ਖਰਚ ਸਕਦੇ, ਜੇਸੀਬੀ ਲਾਉਣ, ਜੇਸੀਬੀ ਲਾਉਣ ਲੈ ਕੇ ਜਿੱਥੇ ਵੀ ਗੰਦਗੀ ਪਈ ਆ, ਜੋ ਵੀ ਕੁਝ ਹੈਗਾ, ਇਹ ਦੋ ਲੱਖ ਰੁਪਏ ਨਾਲ ਉਹ ਸਫਾਈ ਜਿਹੜੀ ਆ ਪਿੰਡਾਂ 'ਚ।
ਜਿਵੇਂ ਸਕੂਲਾਂ ਦੇ ਵਿੱਚ,
ਤਾਂ ਮੇਰੇ ਖਿਆਲ ਦੋ ਲੱਖ ਰੁਪਏ ਨਾਲ ਪਿੰਡ 'ਚ ਸਫਾਈ ਦਾ ਇੱਕ ਮੇਰੇ ਖਿਆਲ ਕ- ਕਚਰਾ ਵੀ ਨਹੀਂ ਬਚਣਾ ਚਾਹੀਦਾ। ਦੋ ਲੱਖ ਰੁਪਏ ਬਹੁਤ ਹੁੰਦਾ ਸਫਾਈ ਵਾਸਤੇ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਸਾਰੇ ਪਿੰਡਾਂ 'ਚ ਸਫਾਈ ਜਿਹੜੀ ਦੋ ਲੱਖ ਨਾਲ ਬਿਲਕੁਲ ਸਾਫ਼ ਸੁਥਰੇ ਪਿੰਡ ਹੋ ਜਾਣਗੇ।
ਤੁਸੀਂ ਕਹਿ ਰਹੇ ਸੀਐਮ ਸਾਹਿਬ ਆ ਰਹੇ ਨੇ ਡੇਰਾ ਬਾਬਾ ਨਾਨਕ?
ਹਾਂ ਬਿਲਕੁਲ, ਸੀਐਮ ਸਾਹਿਬ ਆ ਰਹੇ ਨੇ ਜੀ, ਡੀ ਸਾਹਿਬ ਹੁਣ ਆ ਰਹੇ ਨੇ। ਆਪਾਂ ਜਗ੍ਹਾ ਦੀ ਸਿਲੈਕਸ਼ਨ ਕਰ ਰਹੇ ਹਾਂ ਕਿ ਕਿਹੜੀ ਜਗ੍ਹਾ ਉਹਨਾਂ ਦਾ ਪ੍ਰੋਗਰਾਮ ਨਾਲ।
ਕਦੋਂ ਆ ਰਹੇ?